ਸ਼੍ਰੀ ਗੁਰੂ ਰਾਮਦਾਸ ਸੇਵਕ ਸਭਾ ਵੱਲੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਦਸਤਾਰ ਮੁਕਾਬਲੇ ਦਾ ਯੋਜਨ ਕੀਤਾ ਗਿਆ ਇਸ ਦਸਤਾਰ ਮੁਕਾਬਲੇ ਵਿੱਚ ਲਗਭਗ 200 ਬੱਚਿਆਂ ਨੇ ਉਕਤ ਦਸਤਾਰ ਮੁਕਾਬਲੇ ਵਿੱਚ ਹਿੱਸਾ ਲਿਆ ਅਤੇ ਸਿੱਖ ਵਿਰਾਸਤ ਨਾਲ ਜੁੜਨ ਦਾ ਦਿੱਤਾ ਸੰਦੇਸ਼ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਅੱਜ ਸੁਸਤਾਰਨ ਕੌਮ ਦੇ ਵਿੱਚ ਇਸਾਨਾ ਨਾਇਦਨ ਪਹੁੰਚਣ ਆਇਆ ਪੁਰਾਜ ਸਾਡੇ ਵਿੱਚੋਂ ਨੇ ਕਪਤਾਵਾ ਮੋਦੀਆਂ ਹੋਰ ਵੀ ਮਾਨਵਤਿ ਇਤਿਹਾਸ ਨਾਲ ਸਾਂਝ ਪਾਈਆਂ ਕਪਤਾਵਾ ਮੋਦੀਆਂ ਬਾਕੀ ਇੰਟਰਨੈਟ ਦੇ ਵਿੱਚ ਸਾਡੇ ਕੋਲ ਤਾਂ ਕੋਸਦ ਨਹੀਂ ਆ ਗਈ ਕਿ ਅਸੀਂ ਕਿਸ ਜਗਾ ਦੇ ਆ ਗਏ ਆ ਕੀ ਇਹਦਾ ਸੰਬੰਧ ਆ ਦੇ ਗੁਰੂ ਰਾਮ ਦਾ ਬਾਛਾ ਦੇ ਚਰਚਿਤ ਦਾਰਿ ਮੇਜਨ ਪਰ ਜਦੋਂ ਹੀ ਵੱਡ ਜਾਂਦੀ ਹੈ ਪਰ ਬਾਪੂ ਦੇ ਦਰਤਾਂ ਜੋ ਕੁਝ ਲਿਆ ਜੋ ਕੁਝ ਦਿੱਤਾ ਬਹੁਤ ਮਰਾਹੀਏ ਕਿ ਉਹ ਵਾਸਤੇ ਚੋਪ ਦਾ 90% ਸਾਡੇ ਵਾਸਤੇ ਅਮ੍ਰਿਸ਼ਾ ਪ੍ਰੇਰਨਾ ਸਮੋਗ ਅਸੀਂ ਤਾਰੇ ਸਾਰੇ ਨਾਲ ਕਰਦਾ ਨਮਸਕਾਰ ਜੀ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਕਿੰਨੋ ਨ ਸਗੋਹੇ ਕਰੋ ਗਿਣਤੀ ਉਸ ਕੌਮ ਤੇ ਹੋਏ ਸ਼ਹੀਦ ਕਿੰਨੇ ਇਹ ਦੇਸ਼ ਗੁਰੂਆਂ ਪੀਰਾਂ ॠਸ਼ੀਆਂ ਪੁਰੀਆਂ ਤੇ ਸੂਰਬੀਰ ਯੋਧਿਆਂ ਦਾ ਦੇਸ਼ ਹੈ ਇੱਥੇ ਹਜ਼ਾਰਾ ਨਹੀਂ ਬਲਕਿ ਲੱਖਾਂ ਸੂਰਬੀਰ ਯੋਧਿਆਂ ਨੇ ਜਨਮ ਲਿਆ ਹੈ ਜਿਨ੍ਹਾਂ ਨੇ ਆਪਣੀ ਜਿੰਦ ਜਾਨ ਕੁਰਬਾਨ ਕਰਕੇ ਸਦੀਆਂ ਤੋਂ ਤੇਰੀ ਦੁਨੀਆ ਤੱਕ ਸਾਡਾ ਮਲਵਾ ਕਿ ਸਾਡਾ ਵਿਦਵਤਾ ਕਿਹੜਾ ਰਿਆ ਦੇ ਸੁਣਨ ਵਾਸਤੇ ਉਹਦਾ ਸਹਿਬ ਜਦਿਆਂ ਦੀ ਸ਼ਹਾਦਤ ਨੂੰ ਨਮਨ ਕਰਤੋਂ ਸ਼ਫਰ ਸ਼ਹਾਦਤ ਸ਼ੁਰੂ ਹੋਇਆ ਬਾਕੀ ਗੱਲਾਂ ਬਾਤ ਕਰਦੇ ਹੋ ਕਿ ਹੋਣਾ ਹੈ ਕਿ ਜਿੰਨਾ ਸਹਿਬ ਜਦਿਆਂ ਨੂੰ ਅਸੀਂ ਨਮਨ ਕਰਨ ਆਏ ਆਂ ਕਿ ਉਹਨਾਂ ਦਾ ਇਤਿਹਾਸ ਪਤਾ ਕਿ ਨਹੀਂ ਪਤਾ 20 ਸਰਹੱਦਾਂ ਦੇ ਆਦਾਂ ਦੇ ਵਿੱਚ ਹੋਵੇ ਤੇ ਇਸ ਕੰਮ ਵਾਸਤੇ ਆਇਆ ਹੁਣ ਦੇ ਵਿੱਚ ਆਪਾਂ ਇੱਕ ਅੰਜੀਤ ਜੀ ਅਸਾਂ ਗੰਗਾਂ ਗੁਲਾਇਆ ਜਾ ਰਿਹਾ ਕਿ ਕਰਦਾ ਵਾਇਗੁਰਜੀ ਖਾਸਾ ਵਾਇਗੁਰਜੀ ਕੀਵਤ ਜੀ ਸਾਡਾ ਵਿਰਸਾ ਸਾਡਾ ਪਰਿਵਾਰ ਉਹਦਾ ਮਹੀਨਾ ਤਲ ਸ਼ੁਰੂ ਹੋਣ ਜਾ ਰਿਹਾ ਜੀ ਇਸ ਮਹੀਨੇ ਚ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਖਾਸਾ ਪੰਥ ਤੋਂ ਵਾਰਿਆ ਜੀ ਉਹਨਾਂ ਸਮੂਹ ਸ਼ੀਨਾ ਸਿੰਘਾਂ ਨੂੰ ਯਾਦ ਕਰਦਾ ਆ ਬਾਬਾ ਅਜੀਤ ਸਿੰਘ ਬਾਬਾ ਜੁਜਾਰ ਸਿੰਘ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਅਦੇ ਉਹ ਸਮੂਹ ਸਿੰਘ ਜੋ ਚਮਕੌਰ ਨੀ ਗੜੀ ਚ ਫਤਿਹਗੁਰ ਸਾਹਿਬ ਸ਼ਹੀਦ ਹੋਏ ਨੇ ਜੀ ਉਹਨਾਂ ਸਾਰਿਆਂ ਨੂੰ ਯਾਦ ਕਰਦਾ ਆ ਭਾਈ ਵਾ ਸਾਲਾਨਾ ਦਸਤਾਰ ਮੁਕਾਬਲਾ ਦਰਬਾਰ ਸਾਹਿਬ ਲੰਗਰ ਹਾਲ ਉੱਪਰ ਇਹ ਸ਼੍ਰੀ ਗੁਰੂ ਰਾਮਦਾਸ ਸਿੰਘ ਸਫਾ ਲੰਗਰ ਹਾਲ ਦਰਬਾਰ ਸਾਹਿਬ ਦੇ ਸਾਰੇ ਗ੍ਰਾਮਾਂ ਲੋ ਰੜ ਕੇ ਕਰਵਾਇਆ ਜਾ ਰਿਹਾ ਜੀ ਇਹਨਾਂ ਬੱਚਿਆਂ ਨੇ ਇਸ ਦਾ ਇੱਛਾ ਕੀਤੀ ਕਿ ਇਹ ਅਸੀਂ ਐਸੇ ਦੇ ਹਰ ਐਤਵਾਰ ਬੱਚਿਆਂ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਫ੍ਰੀ ਦਸਤਾਰ ਸਿਖਾਉਨੇ ਆ ਤੇ ਇਹ ਉਹਨਾਂ ਬੱਚਿਆਂ ਵਿੱਚੀ ਵੀ ਦਸਤਾਰ ਸੋਹਣੀ ਬਨਣ ਵਾਸਤੇ ਕਰਾਇਆ ਜਾ ਰਿਹਾ ਕੰਪੀਟੀਸ਼ਨ ਵੀ ਕਿਉਂਕਿ ਜਦੋਂ ਜਿਹੜੀ ਦਸਤਾਰ ਸਿਰ ਦੇ ਉੱਪਰ ਪਾਈਦੀ ਹੈ ਨਾ ਇਹ ਬੰਦਾ ਆਪਣੇ ਆਪ ਦੀ ਸੰਪੂਰਨ ਰੂਪ ਹੋ ਜਾਂਦਾ ਹੈ ਜੇ ਨੂੰ ਚਰੋ ਜੇ ਬੰਦੇ ਦੇ ਸਾਰੇ ਕੱਪੜੇ ਪਾਏ ਹੋਣ ਜੇ ਦਸਤਾਰ ਨਾ ਬੱਜੀ ਹੋਵੇ ਤੇ ਸਰਦਾਰ ਤਿਆਰ ਨਹੀਂ ਹੈ ਜੇ ਇਹ ਦਸਤਾਰ ਬੱਜ ਗਈ ਹੈ ਤੇ ਭਾਵੇਂ ਉਹ ਨਹੀਂ ਤਿਆਰ ਫਿਰ ਉਹ ਤਿਆਰ ਹੀ ਹੈ ਇਸ ਕਰਕੇ ਦਸਤਾਰ ਸਰੀਰ ਦਾ ਕਿਸਾ ਹੈ ਕੱਪੜਿਆਂ ਦਾ ਨਹੀਂ ਇਸ ਕਰਕੇ ਸਾਰੇ ਬੱਚਿਆਂ ਸੇ ਇੱਕ ਕੰਪੀਟੀਸ਼ਨ ਹੈ ਕਿ ਸੋਹਣੀ ਦਸਤਾਰ ਬਨੋ ਆ ਜੋ ਜਿਹੜੇ ਬੱਚੇ ਹੋਰ ਵੇਖ ਕੇ ਤੁਹਾਨੂੰ ਪ੍ਰੇਰਿਤ ਹੋ ਸਕੇ ਹੋਰ ਸੋਹਣੀ ਸੋਹਣੀ ਬੰਦੇ ਜੀ ਕਿੰਨੇ ਬੱਚਿਆਂ ਨੇ ਇਸ ਚਲੇਟਾ ਦੇ ਕਿਹੜੀ ਕਿਹੜੀ ਉਮਰ ਦੇ ਬੱਚਿਆਂ ਨੇ ਏ ਭਾਜੀ 5 ਸਾਲ ਤੋਂ ਲੈ ਕੇ ਤੇ 12 ਸਾਲ ਤੱਕ ਛੋਟੇ ਬੱਚੇ ਆ ਉਸ ਤੋਂ ਬਾਅਦ ਜਿਹੜਾ ਵੱਡੇ ਸਾਰੇ ਬੱਚੇ ਆ ਜੀ ਐਸੇ ਕਿ ਤੋ ਘੱਟ 140 ਬੱਚਿਆਂ ਨੇ ਅੱਜ ਕਰਾਈ ਸੀਗੀ ਰਜਿਸਟ੍ਰੇਸ਼ਨ ਜੀ ਜਿਹਨਾਂ ਦਾ ਮੁਕਾਬਲਾ ਹੋ ਚੁੱਕਾ ਹੈ ਅਜੇ ਹੋਰ ਬੱਚੇ ਵੀ ਆ ਰਹੇ ਆ ਜੀ ਅੱਜ ਜਿਹੜਾ ਸਾਰਾ ਮੁਕਾਬਲਾ ਹੋਏਗਾ ਕੀ ਕੰਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਤਾਰ ਮੁਕਾਬਲੇ ਜੋ ਹਰ ਸਾਲ ਦੀ ਤਰ੍ਹਾਂ ਹੀ ਕਰਾਈ ਜਾਂਦੇ ਨੇ ਹਰਕਾਂ 22ਵਾਂ ਦਸਤਾਰ ਮੁਕਾਬਲਾ ਹੈ ਧੰਨ ਧੰਨ ਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਨਤ ਤੇ ਛੋਟੇ ਸਾਹਿਬ ਜਾਦੇ ਮਾਤਾ ਗੁਜਰ ਦੀ ਸ਼ਹੀਦੀ ਨੂੰ ਸੰਬੰਧ ਦਾ ਕਰਾਇਆ ਜਾ ਰਿਹਾ ਜੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਹਰ ਵਾਰੀ ਸਾਡਾ ਸਹਿਯੋਗ ਕਰਦੀ ਹੈ ਔਰ ਹਰ ਐਤਵਾਰ ਦੇ ਐਤਵਾਰ ਵੀ ਇੱਥੇ ਬੱਚਿਆਂ ਨੂੰ ਦਸਤਾਰ ਸਕਲਾਈ ਦਿੱਤੀ ਜਾਂਦੀ ਹੈ ਤੇ ਹੁਣ ਵੀ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਨਾਲ ਮੈਨੇਜਰ ਸਾਹਿਬ ਹੋਣਾ ਦਾ ਹੈ ਉਹ ਹੋਰ ਹੀ ਪਤਵੰਤੇ ਸੱਜਣਾ ਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ